السلام علیکم۔ امید کرنی آں تسیں سارے خیریت نال ہووو گے۔ ਗੰਦੀਆਂ ਚੀਜ਼ਾਂ ਨੂੰ ਛੁਪਾਉਣ ਲਈ ਉਹਨਾਂ ਨੂੰ ਢੱਕਣਾ ਪੈਂਦਾ ਹੈ ਤੇ ਫੁੱਲਾਂ ਵਰਗੀਆਂ ਖੁਸ਼ਬੂਦਾਰ ਚੀਜ਼ਾਂ ਨੂੰ ਢੱਕਣ ਦੀ ਜ਼ਰੂਰਤ ਨਹੀਂ ਪੈਂਦੀ, ਬਲਕਿ ਉਹ ਆਪਣੀ ਮਹਿਕ ਦੇ ਨਾਲ ਹਰ ਪਾਸੇ ਖੁਸ਼ਬੂ ਖਿਲਾਰ ਦਿੰਦੀਆਂ ਤੇ ਗੰਦੀਆਂ ਚੀਜ਼ਾਂ ਢੱਕ ਕੇ ਵੀ ਬਦਬੂ ਦਿੰਦੀਆਂ, ਉਹਨਾਂ ਦੇ ਐਬ ਜਿਹੜੇ ਆ ਉਹ ਨਜ਼ਰ ਆਉਂਦੇ ਹੈਗੇ ਆ। ਸੂਫੀ ਸੰਤ ਮੁਸਲਮਾਨ ਸਰਮਦ ਨੇ ਔਰੰਗਜ਼ੇਬ ਨੂੰ ਉਹਦੇ ਭਰੇ ਦਰਬਾਰ 'ਚ ਇਹ ਸ਼ਬਦ ਆਖੇ। ਇਸ ਦੇ ਬਾਰੇ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਕੋਲ ਅਜ ਦੀ ਕਥਾ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਦ ਨਗਨ ਘੁੰਮਦਾ ਸੀ, ਨੰਗਾ ਘੁੰਮਦਾ ਸੀ। ਇਹਨੂੰ ਪਕੜ ਕੇ ਉਸ ਵਕਤ ਦੇ ਸ਼ਹਿਨਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਪਕੜ ਕੇ, ਮੁਸ਼ਕਾਂ ਬੰਨ੍ਹ ਕੇ। ਜਹਾਂ ਪਨਾਹ, ਮੁਸਲਿਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ। ਚਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ, ਨੰਗਾ ਘੁੰਮੇ, ਨਾਂਗੇ ਫਕੀਰ ਹੈਗੇ ਨੇ ਉਹਨਾਂ ਵਿੱਚ। ਜੈਨੀਆਂ ਦਾ ਇੱਕ ਤਬਕਾ ਨਗਨ ਘੁੰਮਦਾ ਹੈ, ਦਿਗੰਬਰੀ। ਜੈਨ ਧਰਮ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਹੈ। ਸ਼ਿਤੰਬਰੀ, ਇਹ ਚਿੱਟੇ ਕੱਪੜੇ ਪਹਿਨਦੇ ਨੇ, ਮੂੰਹ ਤੇ ਟਾਕੀ ਵੀ ਬੰਨ੍ਹਦੇ ਨੇ। ਪੀਤੰਬਰੀ, ਇਹ ਪੀਲੇ ਕੱਪੜੇ ਪਹਿਨਦੇ ਨੇ। ਦਿਗੰਬਰੀ ਅਲਫ ਨੰਗੇ ਰਹਿੰਦੇ, ਨਹੀਂ ਕੁਝ ਪਹਿਨਦੇ, ਕੁਝ ਵੀ ਨਹੀਂ ਪਹਿਨਦੇ। ਕਹਿੰਦੇ ਨੇ ਆਸਮਾਨ ਹੀ ਸਾਡਾ ਕੱਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ। ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ, ਫਲ, ਪੱਤੇ, ਇਹ ਸਾਡਾ ਅੰਨ ਪਾਣੀ ਹੈ। ਸਾਨੂੰ ਕਿਸੇ ਦੀ ਮੁਹਤਾਜੀ ਨਹੀਂ। ਉਹ ਇੰਜ ਕਹਿੰਦੇ ਨੇ ਦਿਗੰਬਰੀ। ਪੇਸ਼ ਕੀਤਾ ਗਿਆ ਸਰਮਦ ਨੂੰ, ਇਹ ਤੇ ਮੁਸਲਿਮ ਫਕੀਰ ਹੈ, ਜਹਾਂ ਪਨਾਹ ਨਗਨ ਘੁੰਮਦਾ ਹੈ, ਨੰਗਾ ਘੁੰਮਦਾ ਹੈ। ਕਹਿੰਦੇ ਨੇ ਜਦ ਪੇਸ਼ ਕੀਤਾ ਗਿਆ ਨਾ, ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬਈ ਨੰਗਾ ਹੈ। ਇੱਕ ਬੜਾ ਕੀਮਤੀ ਦੁਸ਼ਾਲਾ ਔਰੰਗਜ਼ੇਬ ਨੇ ਪਹਿਨਿਆ ਹੋਇਆ ਸੀ, ਉੱਪਰ ਓੜ੍ਹਿਆ ਹੋਇਆ ਸੀ, ਸਰਦੀਆਂ ਦੇ ਦਿਨ ਸਨ। ਲਾਹਿਆ, ਇੱਕ ਸਿਪਾਹੀ ਨੂੰ ਕਿਹਾ, ਇਹਦੇ ਉੱਤੇ ਪਾ ਦਿਓ। ਉਸ ਦੁਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ।
ਸਰਮਦ ਕਹਿੰਦਾ, ਜਹਾਂ ਪਨਾਹ, ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਹੈ, ਮੇਰਾ ਤਨ ਢਕਿਆ, ਪਰ ਜਿਤਨੇ ਅਹਿਲਕਾਰ ਬੈਠੇ ਨੇ ਤੇ ਤੁਸੀਂ, ਤੁਹਾਡੇ ਅੱਗੋਂ ਅੱਗ ਦੀ ਅੰਗੀਠੀ ਵੀ ਭਖੀ ਹੋਈ ਹੈ। ਸਰਦੀਆਂ ਦੇ ਦਿਨ, ਪੁਰਾਣਾ ਜ਼ਮਾਨਾ, ਦੀਵਾਨੇ ਖਾਸ ਨੂੰ ਗਰਮ ਰੱਖਣਾ ਸੀ ਤਾਂ ਹਰ ਇੱਕ ਦੇ ਅੱਗੋਂ ਅੰਗੀਠੀ, ਕੋਲੇ ਬਲ ਰਹੇ ਸਨ। ਜਹਾਂ ਪਨਾਹ, ਫਿਰ ਇੱਕ ਅੰਗੀਠੀ ਮੈਨੂੰ ਵੀ ਚਾਹੀਦੀ, ਮੈਨੂੰ ਵੀ ਠੰਡ ਲੱਗਦੀ ਹੈ। ਇਸ਼ਾਰਾ ਕੀਤਾ ਔਰੰਗਜ਼ੇਬ ਨੇ, ਅੰਗੀਠੀ ਅੱਗੋਂ ਰੱਖ ਦਿੱਤੀ। ਦੁਸ਼ਾਲਾ ਉਤਾਰ ਕੇ ਇਸ ਫਕੀਰ ਨੇ ਅੰਗੀਠੀ ਚ ਪਾ ਦਿੱਤਾ। ਅਹਿਲਕਾਰ ਆਪੇ ਤੋਂ ਬਾਹਰ ਹੋਏ, ਸ਼ਹਿਨਸ਼ਾਹ ਨੂੰ ਵੀ ਗੁੱਸਾ ਆਇਆ। ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ, ਤੂੰ ਅੱਗ ਦੇ ਚ ਪਾ ਦਿੱਤਾ ਹੈ। ਇਸ ਫਕੀਰ ਦੇ ਬੜੇ ਕੀਮਤੀ ਬੋਲ ਨੇ। ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨੇ ਨਗਮਾ ਸਰਮਦ। ਇਹ ਕਹਿੰਦਾ ਹੈ, ਪੇਸ਼ਾਂ ਦੇ ਲਿਬਾਸ ਹਰ ਕੇ ਰਾ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਉਰਿਆਨੀ ਨਗਨਤਾ ਨੂੰ ਕਹਿੰਦੇ ਨੇ। ਬਾਦਸ਼ਾਹ ਸਲਾਮਤ, ਗੰਦਗੀ ਨੂੰ ਢਕਣਾ ਪੈਂਦਾ ਹੈ, ਬਿਸ਼ਟਾ ਨੂੰ ਢਕਣਾ ਪੈਂਦਾ ਹੈ, ਫੁੱਲਾਂ ਨੂੰ ਢਕਣ ਦੀ ਲੋੜ ਨਹੀਂ, ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਨਹੀਂ। ਗੰਦਗੀ ਨੂੰ ਢਕਣਾ ਪੈਂਦਾ ਹੈ। ਜਿਸ ਨੂੰ ਢਕਣਾ ਪਵੇ, ਉਹ ਠੀਕ ਨਹੀਂ, ਗੰਦਾ ਹੁੰਦਾ ਹੈ। ਗੰਦਗੀ ਨੂੰ ਢਕਣਾ ਪੈਂਦਾ ਹੈ, ਫੁੱਲਾਂ ਨੂੰ ਢਕਣ ਦੀ ਕੀ ਲੋੜ ਹੈ? ਪੇਸ਼ਾਂ ਦੇ ਲਿਬਾਸ ਹਰ ਕੇ ਰਾ ਐਬੇ ਦੀਦ। ਐ ਬਾਦਸ਼ਾਹ ਸਲਾਮਤ, ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਹੈ? ਕੋਈ ਲੋਭ, ਕੋਈ ਵਾਸ਼ਨਾ, ਕੋਈ ਤ੍ਰਿਸ਼ਨਾ, ਕੋਈ ਬਦਲੇ ਦੀ ਭਾਵਨਾ, ਕੋਈ ਦੁਸ਼ਮਣੀ, ਕੋਈ ਹੰਕਾਰ, ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਹੈ ਜੋ ਮੈਂ ਢਕਾਂ? ਤੈਨੂੰ ਢਕਣ ਦੀ ਲੋੜ ਹੈ। ਤੂੰ ਤਿੰਨ ਭਰਾ ਕਤਲ ਕੀਤੇ ਨੇ। ਤੂੰ ਆਪਣੀ ਭੈਣ ਜਹਾਂ ਆਰਾ, ਉਹਨੂੰ ਗੁੱਤੋਂ ਧਰੂ ਕੇ ਜੇਲ੍ਹ ਵਿੱਚ ਬੰਦ ਕੀਤਾ। ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਵਿੱਚ ਤੜਪਾ ਤੜਪਾ ਕੇ ਮਾਰਿਆ। ਸਰਮਦ ਕਹਿੰਦਾ, ਜਹਾਂ ਪਨਾਹ, ਤੂੰ ਕੱਪੜਿਆਂ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਢਕਿਆ ਹੋਇਆ।
ਕੱਪੜਿਆਂ 'ਚ ਵੀ ਮਨੁੱਖ ਨੰਗਾ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਪਰ ਨੰਗੇ ਵੀ ਢਕੇ ਹੋਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੇ ਨੰਗੇ ਨਹਿ ਨੰਗ, ਭਾਵੇਂ ਨੰਗੇ ਨੇ, ਢਕੇ ਹੋਏ ਨੇ। ਭੁਖੇ ਲੱਖ ਨਾ ਭੁਖਿਆ, ਭਾਵੇਂ ਬਾਹਰੋਂ ਤੁਹਾਨੂੰ ਭੁੱਖੇ ਦਿਖਾਈ ਦੇਣ, ਫਿਰ ਵੀ ਰੱਜੇ ਹੋਏ ਨੇ। ਸੇ ਨੰਗੇ ਨਹਿ ਨੰਗ, ਭੁਖੇ ਲੱਖ ਨਾ ਭੁਖਿਆ, ਦੁਖੇ ਕੋੜ ਨਾ ਦੁਖ ਨਾਨਕ ਪਿਰੀ ਭਿਖੰਦੋ ਸੁਖ ਦਿਸ਼ਟ। ਭਾਵੇਂ ਤੁਹਾਨੂੰ ਕਰੋੜਾਂ ਤਰ੍ਹਾਂ ਦੇ ਦੁੱਖ ਇਹਨਾਂ ਕੋਲ ਦਿਖਾਈ ਦੇਣ, ਫਿਰ ਵੀ ਦੁਖੀ ਨਹੀਂ ਨੇ। ਭਾਵੇਂ ਤੁਹਾਨੂੰ ਕੰਗਾਲ ਦਿਖਾਈ ਦਿੰਦੇ ਨੇ, ਫਿਰ ਵੀ ਨਹੀਂ ਨੇ। ਭਾਵੇਂ ਤੁਹਾਨੂੰ ਕਮਜ਼ੋਰ ਦਿਖਾਈ ਦਿੰਦੇ ਨੇ, ਫਿਰ ਵੀ ਨਹੀਂ ਨੇ ਕਮਜ਼ੋਰ। ਇਸੇ ਸ਼ਲੋਕ ਦੇ ਥੱਲੇ ਦੂਸਰਾ ਸ਼ਲੋਕ ਹੈ, ਜੇ ਕਿਧਰੇ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕੀਤਾ ਹੋਵੇ, ਜ਼ਰੂਰ ਇਹ ਪੰਕਤੀਆਂ ਸਾਹਮਣੇ ਆਈਆਂ ਹੋਣਗੀਆਂ। ਸਾਹਿਬ ਕਹਿੰਦੇ ਨੇ, ਸੁਖ ਸਮੂਹਾ ਭੋਗ, ਸਾਰੇ ਪਦਾਰਥ ਕੋਲ ਹੋਵਨ। ਅੱਖਾਂ ਨੂੰ ਵੇਖਣ ਵਾਸਤੇ ਹਰ ਤਰ੍ਹਾਂ ਦਾ ਮਨੋਰੰਜਨ ਰੰਗ ਰੂਪ ਘਰ ਦੇ ਵਿੱਚ ਹੋਵੇ, ਸੁਣਨ ਵਾਸਤੇ ਹਰ ਤਰ੍ਹਾਂ ਦਾ ਗੀਤ ਸੰਗੀਤ ਨਾਦ ਹੋਵੇ, ਖਾਣ ਵਾਸਤੇ ਹਰ ਤਰ੍ਹਾਂ ਦੇ ਪਦਾਰਥ ਰਸਦਾਇਕ ਮੌਜੂਦ ਹੋਵਨ, ਸਪਰਸ਼ ਕਰਨ ਵਾਸਤੇ ਤੇ ਸੁਗੰਧੀ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਰਫਿਊਮ, ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਮੌਜੂਦ ਹੋਣ। ਸਾਹਿਬ ਕਹਿੰਦੇ ਸਾਰੇ ਇੰਦਰੀਆਂ ਦੇ ਭੋਗ ਮੌਜੂਦ ਹੋਵਨ। ਪਤਾ ਹੈ ਇੰਦਰ ਕਿਸ ਨੂੰ ਕਹਿੰਦੇ ਨੇ? ਇੰਦਰ ਉਸ ਨੂੰ ਕਹਿੰਦੇ ਨੇ ਜਿਹਦੇ ਕੋਲ ਸਾਰੇ ਇੰਦਰੀਆਂ ਦਾ ਰਸ ਮੌਜੂਦ ਹੈ ਔਰ ਉਹਦੇ ਚ ਜੀ ਰਿਹਾ ਹੈ। ਇੰਦਰ ਵੇਖਣ ਵਾਸਤੇ ਸਭ ਕੁਝ ਹੈ, ਅੱਖਾਂ ਦਾ ਰਸ ਮੌਜੂਦ ਹੈ, ਸੁਣਨ ਵਾਸਤੇ ਵੀ ਸਭ ਕੁਝ ਹੈ, ਕੰਨਾਂ ਦਾ ਰਸ ਵੀ ਮੌਜੂਦ ਹੈ, ਰਸਨਾ ਦੇ ਰਸ ਵਾਸਤੇ ਵੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਹੈਗੇ ਨੇ, ਸਪਰਸ਼ ਕਰਨ ਵਾਸਤੇ ਵੀ ਹੈ, ਸੁਗੰਧੀ ਵੀ ਹੈ। ਜੋ ਇਹਨਾਂ ਪੰਜ ਇੰਦਰੀਆਂ ਦੇ ਪੰਜ ਰਸਾਂ ਵਿੱਚ ਡੁੱਬਿਆ ਹੋਇਆ ਤੇ ਜਿਹਦੇ ਕੋਲੇ ਬਹੁਤੇ ਨੇ, ਉਹਨੂੰ ਕਹਿੰਦੇ ਨੇ ਇੰਦਰ। ਇਹ ਤੇ ਇੰਦਰ ਹੈ। ਤੇ ਪਰਮਾਤਮਾ ਕਿਸ ਨੂੰ ਮਿਲਦਾ ਹੈ? ਇੰਦਰਜੀਤ, ਜੋ ਇੰਦਰੀਆਂ ਨੂੰ ਜਿੱਤ ਲੈਂਦਾ ਹੈ।
ਜਿਹੜੀ ਗੱਲ ਅਸੀਂ ਸਿੱਧੀ ਨਾ ਸਮਝੀਏ, ਉਹਨੂੰ ਕਹਾਣੀਆਂ ਬਣਾ ਕੇ ਸਮਝਾਇਆ ਗਿਆ, ਉਹਨੂੰ ਪੁਰਾਣ ਕਹਿੰਦੇ ਨੇ। ਪੁਰਾਣ ਦੇ ਵਿੱਚ ਮਿਥਿਹਾਸ ਹੈ, ਮਿੱਥ ਕੇ ਗੱਲ ਕਹਿਣੀ ਤਾਂ ਕਿ ਅਗਲੇ ਨੂੰ ਅਸਲੀਅਤ ਦਾ ਪਤਾ ਚੱਲੇ। ਪੰਜਾਬੀ ਚ ਕਹਿੰਦੇ ਰਮਜ਼ ਦੇ ਚ ਕਹਿਣੀ ਗੱਲ। ਜੈਸੇ ਪ੍ਰਕਿਰਤੀ ਬੜੇ ਸੋਹਣੇ ਸੋਹਣੇ ਫਲ ਸਾਨੂੰ ਛਿਲਕਿਆਂ ਦੇ ਚ ਲਪੇਟ ਕੇ ਦਿੰਦੀ ਹੈ। ਕੇਲੇ ਦੇ ਛਿਲਕੇ, ਸੰਤਰੇ ਦੇ ਉੱਤੇ ਛਿਲਕੇ ਨੇ, ਅਖਰੋਟ ਹੈ, ਬਦਾਮ ਹੈ, ਸਭ ਛਿਲਕਿਆਂ ਦੇ ਵਿੱਚ ਪ੍ਰਕਿਰਤੀ ਸਾਨੂੰ ਦਿੰਦੀ ਹੈ। ਛਿਲਕੇ ਇੱਕ ਪਾਸੇ ਕਰਕੇ ਵਿੱਚੋਂ ਗਿਰੀ ਕੱਢਣੀ ਪੈਂਦੀ ਹੈ। ਮਹਾਂਪੁਰਸ਼ ਰਮਜ਼ ਦੇ ਵਿੱਚ ਗੱਲ ਕਰਦੇ ਨੇ, ਰਮਜ਼ ਦੇ ਵਿੱਚ। ਰਮਜ਼ ਨੂੰ ਉਘੇੜ ਕੇ ਵਿੱਚੋਂ ਤੱਤ ਕੱਢਣਾ ਪੈਂਦਾ ਹੈ। ਅਗਰ ਤੱਤ ਕੱਢਣ ਦੀ ਦਾਤ ਨਾ ਹੋਵੇ ਤਾਂ ਯਕੀਨ ਜਾਣੋ ਫਿਰ ਮਹਾਂਪੁਰਸ਼ਾਂ ਦੀ ਗੱਲ ਪੱਲੇ ਪੈਂਦੀ ਨਹੀਂ। ਛਿਲਕੇ ਨੂੰ ਇੱਕ ਪਾਸੇ ਕਰਨ ਦੀ ਜਾਚ ਨਾ ਹੋਵੇ। ਇਹਦੇ ਉੱਤੇ ਮੈਂ ਇੱਕ ਜ਼ਾਤੀ ਘਟਨਾ ਤੁਹਾਨੂੰ ਸਰਵਣ ਕਰਾ ਦਿਆਂ, ਸੁਭਾਵਿਕ ਸਾਹਮਣੇ ਆ ਗਈ ਹੈ। ਕੋਈ 25-30 ਸਾਲ ਪੁਰਾਣੀ ਗੱਲ, ਮੈਂ ਬੈਂਕਾਕ ਗਿਆ, ਉੱਥੋਂ ਦੀ ਸੰਗਤ ਨੇ ਬੁਲਾਇਆ ਥਾਈਲੈਂਡ। ਰਾਤ ਦੇ 12, 12:30 ਪਲੇਨ ਪਹੁੰਚੇ, ਸੱਜਣ ਮੈਨੂੰ ਲੈ ਕੇ ਗਏ ਗੁਰਦੁਆਰੇ, ਭਾਈ ਸਾਹਿਬ ਵੀ ਨਾਲ ਸਨ, ਪ੍ਰਬੰਧਕ ਸੱਜਣ। ਤੇ ਕਹਿਣ ਲੱਗੇ, ਗਿਆਨੀ ਜੀ, ਲੰਗਰ ਤੁਹਾਡੇ ਵਾਸਤੇ ਰੱਖਿਆ ਹੋਇਆ ਹੈ, ਇਹ ਛਕ ਲਓ। ਮੈਂ ਕਿਹਾ, ਹੁਣ ਤੇ ਮੈਂ ਛਕਣਾ ਨਹੀਂ। 2 ਵੱਜ ਗਏ ਸਨ ਏਅਰਪੋਰਟ ਤੋਂ ਪਹੁੰਚਦਿਆਂ, ਗੁਰਦੁਆਰੇ ਆਉਂਦਿਆਂ। ਮੈਂ ਕਿਹਾ, ਹੁਣ ਮੈਨੂੰ ਲੋੜ ਨਹੀਂ, ਥੋੜਾ ਬਹੁਤ ਮੈਂ ਲੈ ਲਿਆ ਸੀ। ਭਾਈ ਅਰਜਨ ਸਿੰਘ ਕਿਸੇ ਵਕਤ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਸਨ, ਉੱਥੇ ਕਾਫੀ ਚਿਰ ਰਹੇ ਨੇ, ਹੁਣ ਨਹੀਂ ਰਹੇ ਉਹ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਜੇ ਚਲੋ ਭੋਜਨ ਨਹੀਂ ਛਕਣਾ, ਫਲ ਛਕ ਲਓ। ਮੇਰੇ ਅੱਗੋਂ ਫਲ ਰੱਖੇ, ਛੋਟੇ ਛੋਟੇ ਬੈਂਗਣ ਦੀ ਤਰ੍ਹਾਂ। ਤੇ ਮੈਂ ਅੰਦਰੋਂ ਸੋਚਿਆ, ਇੱਥੇ ਬੈਂਗਣਾਂ ਨੂੰ ਵੀ ਫਲ ਕਹਿੰਦੇ ਨੇ, ਚੰਗਾ ਦੇਸ਼ ਹੈ ਇਹ, ਚੰਗਾ ਮੁਲਕ ਹੈ। ਸਾਡੇ ਪਾਸੇ ਤੇ ਸਬਜ਼ੀ ਕਹਿੰਦੇ ਨੇ, ਤੇ ਸਬਜ਼ੀ ਹੈ, ਇਹ ਲੋਕ ਫਲ ਕਹਿੰਦੇ ਨੇ। ਤੇ ਮੈਂ ਹੱਥ ਜੋੜੇ, ਮੈਂ ਕਿਹਾ, ਮੈਂ ਆਰਾਮ ਕਰਨਾ ਭਾਈ ਸਾਹਿਬ ਜੀ, ਹੁਣ ਕਾਫੀ ਟਾਈਮ ਹੋ ਗਿਆ। ਕਹਿਣ ਲੱਗੇ, ਇਸ ਤਰ੍ਹਾਂ ਸਾਡਾ ਮਨ ਪਰਚੇਗਾ ਨਹੀਂ, ਤੁਸੀਂ ਫਲ ਤੇ ਛਕ ਲਓ। ਤੇ ਮੈਂ ਕਿਹਾ, ਫਿਰ ਭਾਈ ਸਾਹਿਬ ਜੀ, ਸ਼ਰਮ ਵੀ ਫਿਰ ਕਿਹੜੀ ਗੱਲ ਦੀ, ਮੈਂ ਪੁੱਛ ਹੀ ਲਵਾਂ, ਤੁਹਾਡੇ ਇਸ ਦੇਸ਼ ਦੇ ਵਿੱਚ ਸਬਜ਼ੀ ਨੂੰ ਫਲ ਕਹਿੰਦੇ ਨੇ ਤੇ ਬੈਂਗਣ ਨੇ?
ਮੈਨੂੰ ਕਹਿਣ ਲੱਗੇ, ਬੈਂਗਣ ਨਹੀਂ ਨੇ, ਇਹ ਬੈਂਗਣਾਂ ਦੀ ਤਰ੍ਹਾਂ ਦਿਖਾਈ ਦਿੰਦੇ ਨੇ, ਮਾਂਗਣੂ ਕਹਿੰਦੇ ਹਾਂ ਅਸੀਂ ਇਸ ਨੂੰ। ਇਹ ਥਾਈਲੈਂਡ ਦਾ ਸਭ ਤੋਂ ਸਿਰਮੌਰ ਫਲ ਹੈ, ਮਿੱਠਾ ਫਲ ਹੈ, ਸਵਾਦਲੀ ਫਲ ਹੈ। ਮੈਂ ਕਿਹਾ, ਅੱਛਾ, ਫਿਰ ਖਾਂਦੇ ਹਾਂ। ਤੇ ਜਿਉਂ ਚੁੱਕ ਕੇ ਮੈਂ ਮੂੰਹ 'ਚ ਪਾਉਣ ਲੱਗਾ, ਕਹਿਣ ਲੱਗਾ, ਇੰਜ ਨਹੀਂ, ਇਹਦਾ ਛਿਲਕਾ ਪਰੇ ਕਰੀਦਾ। ਉਹਨੇ ਇਸ ਤਰ੍ਹਾਂ ਦਬਾ ਕੇ ਤੋੜਿਆ, ਮੋਟਾ ਛਿਲਕਾ ਬੜਾ ਭਾਰੀ, ਇੱਕ ਪਾਸੇ ਹੋਇਆ, ਵਿੱਚੋਂ ਪੂਰੀ ਗਿਰੀ ਨਿਕਲੀ, ਬੜੀ ਸਵਾਦਲੀ, ਬੜੀ ਮਿੱਠੀ। ਹੁਣ ਜੇ ਮੈਨੂੰ ਅਸਲੀਅਤ ਦਾ ਨਾ ਪਤਾ ਹੁੰਦਾ ਤੇ ਮੈਂ ਉਂਝ ਮੂੰਹ 'ਚ ਪਾਣਾ ਸੀ ਨਾ, ਤੇ ਜਦ ਬੇਸਵਾਦੀ ਲੱਗਦਾ ਤੇ ਸੁੱਟਣਾ ਸੀ। ਮਹਾਪੁਰਸ਼ਾਂ ਦੀ ਗੱਲ, ਰਿਸ਼ੀ ਮੁਨੀਆਂ ਨੇ ਜੋ ਪੁਰਾਣਾਂ ਵਿੱਚ ਕਿਹਾ, ਰਮਜ਼ ਵਿੱਚ ਕਿਹਾ। ਰਮਜ਼ ਨੂੰ ਖੋਲਣ ਦੀ ਜਾਚ ਜੇ ਨਾ ਹੋਵੇ ਤਾਂ ਪੱਲੇ ਕੁਝ ਵੀ ਨਹੀਂ ਪੈਂਦਾ। ਚਲੋ, ਇਸ ਤਰ੍ਹਾਂ ਦਾ ਇੱਕ ਸ਼ਲੋਕ ਵੀ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ, ਬਿਲਕੁਲ ਗੱਲ ਸਪਸ਼ਟ ਹੋ ਜਾਏਗੀ, ਸਾਫ਼ ਹੋ ਜਾਏਗੀ। ਬਾਬਾ ਫਰੀਦ ਕਹਿੰਦੇ ਨੇ, ਫਰੀਦਾ ਰੱਤੀ ਰਤ ਨਾ ਨਿਕਲੇ, ਜੇ ਤਨ ਚੀਰੇ ਕੋਏ, ਜੋ ਸ਼ੈ ਰਤੇ ਆਪਣੇ, ਤਿਨ ਤਨ ਰਤ ਨਾ ਹੋਏ। ਰਤ ਕਹਿੰਦੇ ਨੇ ਲਹੂ ਨੂੰ ਤੇ ਰਤ ਕਹਿੰਦੇ ਨੇ ਪ੍ਰੇਮ ਨੂੰ। ਇਹਦੇ ਮਨ ਦੇ ਉੱਤੇ ਰੰਚਕ ਮਾਤਰ ਵੀ ਰਤ ਨਹੀਂ ਹੈ, ਰਤ ਕਹਿੰਦੇ ਨੇ ਪ੍ਰੇਮ ਨੂੰ। ਇਹਦੇ ਤਨ ਦੇ ਚ ਰਤ ਨਹੀਂ ਹੈ, ਰਤ ਕਹਿੰਦੇ ਨੇ ਲਹੂ ਨੂੰ। ਏਕ ਰਤੀ ਬਿਨ ਏਕ ਰਤੀ ਕੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਰੱਤੀ ਇੱਕ ਛੋਟਾ ਜਿਹਾ ਫਲ ਹੁੰਦਾ ਹੈ ਔਰ ਇਹ ਹਿਮਾਚਲ ਪ੍ਰਦੇਸ਼, ਜੰਮੂ ਦੇ ਇਲਾਕੇ 'ਚ ਬਹੁਤ ਸਾਰਾ ਹੈ। ਛੋਟਾ ਜਿਹਾ ਬੂਟਾ ਹੁੰਦਾ ਹੈ, ਇੱਕ ਇੱਕ ਬੂਟੇ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਲੱਗਦੀਆਂ ਨੇ। ਕਹਿੰਦੇ ਨੇ ਬਾਟ ਦੇ ਪੈਮਾਨੇ, ਤੋਲਣ ਦੇ ਪੈਮਾਨੇ ਰੱਤੀ ਤੋਂ ਬਣੇ। ਤੇ ਪਤਾ ਹੈ ਵਕਤ ਨਾਪਣ ਦਾ ਢੰਗ ਦਮਾਂ ਤੋਂ ਬਣਿਆ, ਸਵਾਸਾਂ ਤੋਂ ਬਣਿਆ। ਇੱਕ ਦਮ ਜੋ ਮੈਂ ਲਿਆ, ਇਹਦੇ 'ਚ ਜਿਤਨਾ ਸਮਾਂ ਲੱਗਦਾ ਨਾ, ਇਸੇ ਦੇ ਹਿਸਾਬ ਨਾਲ ਵਿਸਵੇ, ਚਸੀਆਂ, ਘੜੀਆਂ, ਫਿਰ ਪਹਿਰਾਂ, ਇਸੇ ਦੇ ਹਿਸਾਬ ਨਾਲ ਸੈਕਿੰਡ, ਮਿੰਟ, ਘੰਟੇ।
ਸਮੇਂ ਨੂੰ ਨਾਪਣ ਦਾ ਪੈਮਾਨਾ ਦਮ, ਤੋਲਣ ਦਾ ਪੈਮਾਨਾ ਰਤੀਆਂ ਤੋਂ ਚੱਲਿਆ। 1000 ਰਤੀਆਂ ਹੋਣ, ਸਾਰਿਆਂ ਦਾ ਵਜ਼ਨ ਇੱਕੋ ਹੀ ਹੁੰਦਾ ਹੈ, ਵੱਧ ਘੱਟ ਨਹੀਂ ਹੁੰਦੀਆਂ। ਅਗਰ ਇੱਕ ਦਰਖਤ ਨੂੰ 100 ਫਲ ਲੱਗੇ ਨੇ, ਚਲੋ ਐਪਲ ਲੱਗੇ ਨੇ, ਸੇਬ ਲੱਗੇ ਨੇ, ਵਜ਼ਨ ਇੱਕ ਨਹੀਂ ਹੋਵੇਗਾ, ਰੰਗ ਰੂਪ ਵੀ ਇੱਕ ਨਹੀਂ ਹੋਵੇਗਾ, ਸਵਾਦ ਵੀ ਇੱਕ ਨਹੀਂ ਹੋਵੇਗਾ। ਲੇਕਿਨ ਇੱਕ ਦਰਖਤ ਨੂੰ ਹਜ਼ਾਰਾਂ ਰਤੀਆਂ ਲੱਗਦੀਆਂ ਨੇ, ਵਜ਼ਨ ਇੱਕੋ ਹੀ ਹੁੰਦਾ ਹੈ। ਸਾਰਿਆਂ ਦਾ ਰੰਗ ਵੀ ਇੱਕੋ ਹੁੰਦਾ ਹੈ, ਲਾਲ। ਖੂਨ ਲਾਲ ਹੈ ਤੇ ਲਾਲ ਰੰਗ ਨੂੰ ਰਤਾ ਰੰਗ ਕਹਿੰਦੇ ਨੇ। ਰਤ, ਰਤ ਲਹੂ, ਰਤ ਲਾਲ। ਏਕ ਰਤੀ ਬਿਨ ਏਕ ਰਤੀ ਕੇ, ਰਤੀ ਪ੍ਰੇਮ, ਰਤੀ ਦੀ ਅਰਥ ਪ੍ਰੇਮ, ਰਤੀ ਦੀ ਅਰਥ ਉਹ ਰਤੀ ਤੋਲਣ ਵਾਲੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਇੱਕ ਦੀ ਰਤ ਤੋਂ ਬਿਨਾ, ਇੱਕ ਦੇ ਪ੍ਰੇਮ ਤੋਂ ਬਿਨਾ ਮਨੁੱਖ ਇੰਜ ਹੈ ਜਿਵੇਂ ਇੱਕ ਰੱਤੀ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਰਤੀ ਰਤ ਨਾ ਨਿਕਲੇ, ਜੇ ਤਨ ਚੀਰੇ ਕੋਇ, ਰੱਤੀ ਮਾਤਰ ਰਤ ਮੇਰਾ ਤਨ ਕੋਈ ਚੀਰੇ, ਨਹੀਂ ਨਿਕਲੇਗਾ, ਲਹੂ ਨਹੀਂ ਨਿਕਲੇਗਾ। ਕਿਉਂ? ਤੁਹਾਡੇ ਤਨ ਦੇ ਚ ਰਤ ਨਹੀਂ ਨਿਕਲੇਗੀ, ਕਿਉਂ? ਤਾਂ ਬਾਬਾ ਫਰੀਦ ਦੱਸਦੇ ਨੇ, ਜੋ ਸ਼ੈ ਰਤੇ ਆਪਣੇ, ਤਿਨ ਤਨ ਰਤ ਨਾ ਹੋਏ। ਜੋ ਖੁਦਾ ਦੇ ਰੰਗ ਦੇ ਚ ਰਤੇ ਹੋਏ ਹੁੰਦੇ ਨੇ, ਉਹਨਾਂ ਦੇ ਅੰਦਰ ਰਤ ਨਹੀਂ ਆਉਂਦੀ। ਹੁਣ ਇਹ ਬਾਬਾ ਫਰੀਦ ਰਮਜ਼ ਦੇ ਵਿੱਚ ਗੱਲ ਪਏ ਕਰਦੇ ਨੇ, ਰਮਜ਼ ਦੇ ਵਿੱਚ। ਤੇ ਜੇ ਰਮਜ਼ ਖੋਲਣ ਦੀ ਜਾਚ ਨਾ ਆਈ, ਤਾਂ ਬਾਬੇ ਫਰੀਦ ਦਾ ਇਹ ਸ਼ਲੋਕ ਮਨੁੱਖ ਦੀ ਦੁਨੀਆ 'ਚ ਗੁਮਨਾਮ ਰਹਿ ਜਾਏਗਾ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਸਾਰੇ ਬੋਲ ਇਸ ਤਰ੍ਹਾਂ ਦੇ ਨੇ, ਰਮਜ਼ ਭਰੇ ਨੇ। ਜੈਸੇ ਪਉਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਇਸ ਰਮਜ਼ ਨੂੰ ਭਾਈ ਗੁਰਦਾਸ ਨੇ ਖੋਲ੍ਹਿਆ। ਇਹ ਸਬਜੈਕਟ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਅਗਰ ਰਮਜ਼ ਨਹੀਂ ਖੋਲ੍ਹੀ ਗਈ, ਅਰਥਾਂ ਦਾ ਅਨਰਥ ਹੋ ਜਾਏਗਾ। ਇਸ ਰਮਜ਼ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਥੱਲੇ ਖੋਲ੍ਹਿਆ ਹੈ, ਵੀ ਕਿਧਰੇ ਇਹ ਨਾ ਸਮਝ ਲਓ ਕਿ ਫਰੀਦ ਇਹ ਕਹਿ ਰਹੇ ਨੇ ਮੇਰੇ ਤਨ ਦੇ ਵਿੱਚ ਲਹੂ ਨਹੀਂ ਹੈ। ਫਰੀਦ ਇਹ ਨਹੀਂ ਕਹਿ ਰਹੇ।
ਫਿਰ ਫਰੀਦ ਕੀ ਕਹਿ ਰਹੇ ਨੇ? ਇਸੇ ਸ਼ਲੋਕ ਦੇ ਥੱਲੇ ਸ਼ਲੋਕ ਹੈ ਮਹੱਲਾ ਤੀਜਾ ਗੁਰੂ ਅਮਰਦਾਸ ਜੀ ਦਾ। ਫਰੀਦਾ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਫਰੀਦ, ਤਨ ਤੇ ਸਾਰਾ ਲਹੂ ਹੈ, ਲਹੂ ਤੋਂ ਬਿਨਾ ਤਨ ਹੋ ਨਹੀਂ ਸਕਦਾ, ਹੋ ਨਹੀਂ ਸਕਦਾ। ਫਰੀਦਾ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਜਿਹੜੇ ਖੁਦਾ ਦੇ ਰੰਗ ਵਿੱਚ ਰਤੇ ਹੋਏ ਹੁੰਦੇ ਨੇ, ਉਹਨਾਂ ਦੇ ਅੰਦਰ ਲੋਭ ਦੀ ਰਤ ਨਹੀਂ ਆਉਂਦੀ। ਲੋਭ ਮਨ ਦੇ ਵਿੱਚ ਆਉਂਦਾ ਹੈ। ਕਹਿੰਦੇ ਲੋੜਾਂ ਦੀ ਪੂਰਤੀ ਹੋ ਸਕਦੀ, ਲੋਭ ਦੀ ਪੂਰਤੀ ਨਹੀਂ ਆਉਂਦੀ। ਲੋੜਾਂ ਦੀ ਪੂਰਤੀ ਕਰਨਾ ਸਹਿਜ ਹੈ, ਲੇਕਿਨ ਲੋੜ ਦੀ ਪੂਰਤੀ ਹੋ ਸਕਦੀ ਹੈ, ਲੋਭ ਦੀ ਨਹੀਂ। ਇਹ ਵੀ ਮੈਂ ਇੱਕ ਉਦਾਹਰਣ ਦੇ ਦਿਆਂ, ਖੁਲਾਸਾ ਕਿਸੇ ਵਕਤ ਫਿਰ। ਜੈਸੇ ਬੰਦੇ ਨੂੰ ਭੁੱਖ ਲੱਗੀ ਹੈ, ਸਹਿਜ ਹੈ, ਤੇ ਰੋਟੀ ਖਾ ਰਿਹਾ, ਖਾਣਾ ਵੀ ਸਹਿਜ ਹੈ। ਸਹਿਜ ਦੇ ਅੱਖਰੀ ਅਰਥ ਨੇ ਸਵੈਮ ਤੋਂ ਜਨਮਿਆ, ਆਪਣੇ ਵਿੱਚੋਂ ਜੋ ਪੈਦਾ ਹੋਇਆ ਹੈ। ਸਵੈਮ ਤੋਂ ਜੋ ਜਨਮੇ ਸਹਿਜ, ਭੁੱਖ ਅੰਦਰੋਂ ਪੈਦਾ ਹੋਈ ਹੈ, ਸਹਿਜ। ਹੁਣ ਭੋਜਨ ਖਾ ਰਿਹਾ ਹੈ, ਸਹਿਜ, ਇਹ ਖਾਣਾ ਵੀ ਸਹਿਜ ਹੈ। ਭੁੱਖ ਮਿਟ ਗਈ ਹੈ ਤੇ ਹੁਣ ਖਾ ਰਿਹਾ ਹੈ, ਇਹ ਖਾਣਾ ਸਹਿਜ ਨਹੀਂ ਹੈ, ਅਸਹਿਜ ਹੈ। ਇਹ ਹੁਣ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ, ਤੰਦਰੁਸਤੀ ਨਹੀਂ, ਤਵਾਨਾਈ ਨਹੀਂ। ਹੁਣ ਇੱਕ ਇੱਕ ਬੁਰਕੀ ਜ਼ਹਿਰ ਹੋਵੇਗੀ, ਅੰਮ੍ਰਿਤ ਨਹੀਂ, ਕਿਉਂਕਿ ਭੁੱਖ ਨਹੀਂ ਹੈ ਤੇ ਖਾ ਰਿਹਾ ਹੈ। ਭੋਜਨ ਵਿੱਚ ਕਿਸ ਥਾਂ ਤੇ ਰੁਕਣਾ ਹੈ, ਇਹਨੂੰ ਗਿਆਨ ਕਹਿੰਦੇ ਨੇ। ਪਦਾਰਥਾਂ ਵਿੱਚ ਕਿੱਥੇ ਰੁਕਣਾ ਹੈ, ਇਹਨੂੰ ਸਬਰ ਸੰਤੋਖ ਕਹਿੰਦੇ ਨੇ। ਲੋੜਾਂ ਦੀ ਪੂਰਤੀ ਹੋ ਸਕਦੀ, ਲੋਭ ਦੀ ਨਹੀਂ ਹੁੰਦੀ। ਅੱਜ ਤੱਕ ਨਹੀਂ ਹੋਈ। ਪਤਾ ਹੈ, ਲੋਭੀ ਦੀ ਨਿਗਾਹ ਕਿਸ ਤੇ ਆਉਂਦੀ ਹੈ? ਜੋ ਨਹੀਂ ਹੈ, ਕੋਲ ਨਹੀਂ ਹੈ, ਉਸ ਤੇ ਹੈ। ਅਗਰ ਉਹ ਵੀ ਹੋ ਜਾਏ ਕੋਲ, ਤਾਂ ਫਿਰ ਵੀ ਨਿਗਾਹ ਉੱਥੇ ਚਲੀ ਜਾਂਦੀ ਜੋ ਹੁਣ ਵੀ ਨਹੀਂ ਹੈ, ਜੋ ਹੁਣ ਵੀ ਨਹੀਂ ਹੈ। ਤੇ ਜੇ ਉਹ ਵੀ ਹੋ ਜਾਏ, ਤਾਂ ਫਿਰ ਵੀ ਨਿਗਾਹ ਉੱਥੇ ਚਲੀ ਜਾਂਦੀ ਜੋ ਹੁਣ ਵੀ ਨਹੀਂ ਹੈ। ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ। ਸਭ ਕੁਝ ਤੇ ਹੁੰਦਾ ਨਹੀਂ। ਇਸ ਵਾਸਤੇ ਲੋਭੀ ਕਦੀ ਸ਼ਾਂਤ ਨਹੀਂ ਹੁੰਦਾ, ਲੋਭੀ ਕਦੀ ਤ੍ਰਿਪਤ ਨਹੀਂ ਹੁੰਦਾ, ਲੋਭੀ ਕਦੀ ਧਾਰਮਿਕ ਨਹੀਂ ਹੁੰਦਾ। Gurbani ਕਹਿੰਦੀ ਲੋਭੀ ਪਾਪੀ ਹੁੰਦਾ ਹੈ। ਦੁਨੀਆ ਵਿੱਚ ਐਸੇ ਵੀ ਹੋਏ ਨੇ ਜੋ ਅੰਦਰੋਂ ਮਾਲਾ ਮਾਲ ਸਨ, ਬਾਹਰੋਂ ਕੰਗਾਲ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਸੇ ਨੰਗੇ ਨਾ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁਖ, ਨਾਨਕ ਫਿਰੇ ਭੁਖੰਦੋ ਸੁਭ ਦਿਸ਼ਟ। ਭਾਵੇਂ ਨੰਗੇ ਸਨ, ਫਿਰ ਵੀ ਨੰਗੇ ਨਹੀਂ।
ਭਾਵੇਂ ਦੁਖੀ ਸਨ, ਫਿਰ ਵੀ ਦੁਖੀ ਨਹੀਂ ਨੇ। ਭਾਵੇਂ ਮੁਫਲਿਸ ਸਨ, ਫਿਰ ਵੀ ਮੁਫਲਿਸ ਨਹੀਂ, ਉਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਕਿਉਂਕਿ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਔਰੰਗਜ਼ੇਬ ਜੇਹੜਾ ਵਕਤ ਦਾ ਬਾਦਸ਼ਾਹ ਸੀਗਾ, ਉਹਦੇ ਦਰਬਾਰ 'ਚ ਉਹਨੂੰ ਕਿਸੇ ਨੇ ਦੱਸਿਆ ਆਣ ਕੇ ਕਿ ਇੱਕ ਬਾਹਰ ਸੂਫੀ ਸੰਤ ਸਰਮਦ ਨਾਮ ਦਾ ਹੈਗਾ ਹੈ, ਜੇਹੜਾ ਕਿ ਨੰਗਾ ਫਿਰਨ ਡਿਆ। ਤੇ ਔਰੰਗਜ਼ੇਬ ਨੇ ਆਪਣੇ ਦਰਬਾਰੀ ਨੂੰ ਕਿਹਾ ਕਿ ਉਹਨੂੰ ਦਰਬਾਰ 'ਚ ਲਿਆਇਆ ਜਾਏ। ਜਦੋਂ ਦਰਬਾਰ ਦੇ ਵਿੱਚ ਆਇਆ ਤੇ ਉਹਨਾਂ ਨੇ ਦੇਖਿਆ ਕਿ ਠੰਡ ਦੇ ਮੌਸਮ ਦੇ ਵਿੱਚ ਉਹ ਨੰਗਾ ਖੜਾ। ਔਰੰਗਜ਼ੇਬ ਨੂੰ ਵੀ ਸ਼ਰਮ ਮਹਿਸੂਸ ਹੋਈ ਤੇ ਉਹਨੇ ਆਪਣੀ ਕੀਮਤੀ ਪੋਸ਼ਾਕ ਉਤਾਰ ਕੇ ਉਸ ਫਕੀਰ ਨੂੰ ਦੇ ਦਿੱਤੀ। ਉਸ ਫਕੀਰ ਨੇ ਕਿਹਾ ਕਿ ਤੁਹਾਡੇ ਦਰਬਾਰ ਦੇ ਵਿੱਚ ਹਰ ਇੱਕ ਦੇ ਅੱਗੇ ਅੰਗੀਠੀ ਵੀ ਜਲਨ ਡਈ ਹੈ, ਮੈਨੂੰ ਇਸ ਅੰਗੀਠੀ ਵੀ ਦਵੋ, ਮੈਨੂੰ ਇਸ ਦੀ ਜ਼ਰੂਰਤ ਹੈ। ਔਰੰਗਜ਼ੇਬ ਨੇ ਇਸ਼ਾਰਾ ਕੀਤਾ, ਅੰਗੀਠੀ ਵੀ ਉਹਨੂੰ ਦੇ ਦਿੱਤੀ। ਉਸ ਫਕੀਰ ਨੇ ਉਹ ਜੇਹੜੀ ਕੀਮਤੀ ਪੋਸ਼ਾਕ ਔਰੰਗਜ਼ੇਬ ਨੇ ਉਹਨੂੰ ਦਿੱਤੀ ਸੀਗੀ, ਉਹ ਉਹਨੇ ਲਾਹ ਕੇ ਅੱਗ ਦੇ ਵਿੱਚ ਪਾ ਦਿੱਤੀ। ਜਿਸ ਤੋਂ ਬਾਅਦ ਜੇਹੜੇ ਔਰੰਗਜ਼ੇਬ ਦੇ ਦਰਬਾਰ 'ਚ ਵੁਜ਼ਰਾ ਮੌਜੂਦ ਸੀ, ਉਹਨਾਂ ਨੂੰ ਸ਼ਦੀਦ ਗੁੱਸਾ ਆਇਆ। ਔਰੰਗਜ਼ੇਬ ਨੂੰ ਵੀ ਇਸ ਗੱਲ ਤੇ ਗੁੱਸਾ ਆਇਆ ਕਿ ਮੈਂ ਐਡੀ ਕੀਮਤੀ ਤੈਨੂੰ ਪੋਸ਼ਾਕ ਦਿੱਤੀ ਹੈ ਆਪਣੀ ਉਤਾਰ ਕੇ, ਤੂੰ ਇਹਨੂੰ ਅੱਗ ਦੇ ਵਿੱਚ ਸੁੱਟ ਦਿੱਤਾ ਹੈ। ਉਸ ਫਕੀਰ ਨੇ ਬੜੇ ਹੀ ਖੂਬਸੂਰਤ ਤੇ ਵਧੀਆ ਜੁਮਲੇ ਕਹੇ, ਜੇਹੜੇ ਕਿ ਇਤਿਹਾਸ ਦੇ ਵਿੱਚ ਲਿਖੇ ਗਏ, ਕਿ ਗੰਦੀਆਂ ਚੀਜ਼ਾਂ ਨੂੰ ਢੱਕਿਆ ਜਾਂਦਾ ਹੈ ਤਾਕਿ ਉਹਨਾਂ ਦੇ ਐਬ ਜੇਹੜੇ ਆ ਛੁਪ ਜਾਣ, ਤੇ ਫੁੱਲਾਂ ਵਰਗੀਆਂ ਖੁਸ਼ਬੂਦਾਰ ਚੀਜ਼ਾਂ ਨੂੰ ਢੱਕਣ ਦੀ ਜ਼ਰੂਰਤ ਨਹੀਂ ਪੈਂਦੀ। ਅਗਰ ਉਹਨਾਂ ਨੂੰ ਢੱਕਿਆ ਜਾਵੇ, ਫਿਰ ਵੀ ਉਹ ਮਹਿਕ ਦਿੰਦੀਆਂ। ਮੈਂ ਬੇਸ਼ੱਕ ਕੱਪੜੇ ਨਹੀਂ ਪਾਏ, ਪਰ ਮੈਂ ਕਵਰ ਹੈ। ਉਹ ਕੰਜ ਕਿ ਮੇਰੇ ਵਿੱਚ ਕਿਸੇ ਕਿਸਮ ਦਾ ਕੋਈ ਐਬ ਨਹੀਂ ਹੈ, ਹੰਕਾਰ ਨਹੀਂ ਹੈ, ਗਰੂਰ ਨਹੀਂ ਹੈ। ਮੈਂ ਕਿਸੇ ਦਾ ਹੱਕ ਨਹੀਂ ਮਾਰਿਆ, ਮੈਂ ਕਿਸੇ ਨਾਲ ਜ਼ਿਆਦਤੀ ਨਹੀਂ ਕੀਤੀ, ਕਿਸੇ ਨੂੰ ਧੋਖਾ ਨਹੀਂ ਦਿੱਤਾ, ਕਿਸੇ ਨਾਲ ਝੂਠ ਨਹੀਂ ਬੋਲਿਆ, ਕਿਸੇ ਦਾ ਨਾਜਾਇਜ਼ ਹੱਕ ਨਹੀਂ ਖਾਧਾ। ਤੇ ਤੂੰ ਕੱਪੜੇ ਪਾ ਕੇ ਵੀ ਨੰਗਾ ਹੈਂ। ਤੂੰ ਆਪਣੇ ਤਿੰਨ ਭਰਾਵਾਂ ਨੂੰ ਜੇਲ੍ਹ 'ਚ ਪਾਇਆ, ਆਪਣੇ ਬੁੱਢੇ ਪਿਓ ਨੂੰ ਤੂੰ ਜੇਲ੍ਹ 'ਚ ਮਾਰਿਆ, ਆਪਣੀ ਭੈਣ ਨੂੰ ਤੂੰ ਗੁੱਤ ਤੋਂ ਫੜ ਕੇ, ਜ਼ੇਬੁੰਨਿਸਾ ਨੂੰ ਜੇਲ੍ਹ 'ਚ ਸੁੱਟ ਦਿੱਤਾ। ਇਸ ਤਖਤ ਵਾਸਤੇ, ਆਪਣੀ ਹਕੂਮਤ ਬਰਕਰਾਰ ਰੱਖਣੇ ਵਾਸਤੇ ਕਿ ਇਹ ਕਿਸੇ ਹੋਰ ਕੋਲ ਨਾ ਚੱਲ ਜਾਏ, ਇਸ ਡਰ ਖੌਫ ਤੋਂ ਤੂੰ ਐਡਾ ਜ਼ੁਲਮ ਕੀਤਾ, ਬਾਦਸ਼ਾਹ ਹੋ ਕੇ, ਐਡੇ ਵੱਡੇ ਰੁਤਬੇ ਤੇ ਹੋ ਕੇ ਤੂੰ ਐਡਾ ਜ਼ੁਲਮ ਕੀਤਾ ਤੇ ਤੂੰ ਨੰਗਾ ਹੈਂ।
میں بے عیب۔ اور ایہہ اوہ وڈی حقیقت ہے جیہڑی اج وی پائی جاندی ہے، کیونکہ اورنگزیب ورگے لوک اج وی موجود ہے، جیہڑے دوسریاں دا جیہڑا حق ہے اوہ کھاندے ہے، اوہناں تے ظلم زیادتی کردے ہے، جبر کردے ہے، طاقت دے زور تے ڈراؤندے ہے، حق تے سچ نوں چھپاؤندے ہیگے ہے، طاقت تے زور تے اپنے آپ نوں بے عیب ثابت کردے ہے، پاک تے صاف ثابت کردے ہے، سچا ثابت کردے ہے۔ پر سچا جیہڑا وے، اوہ دنیا دی نظراں چ سچا ہونا وقتی سچا ہے۔ اصل بندہ اوہ ہے سچا تے کاਮਯਾਬ اوہ ہے جیہڑا رب دی ਨਜ਼ਰ 'ਚ ਸੱਚਾ ਹੈ, جیہڑا ਰੱਬ ਦੇ ਘਰ ਬੇਐਬ ਹੈ, اوہ ਕਾਮਯਾਬ ਹੈ۔ ਇਹੀ ਹਰ ਮਨੁੱਖ ਦੀ ਕਾਮਯਾਬੀ ਦਾ ਰਾਜ਼ ਹੈ। ਦੁਨੀਆ ਦੇ ਨਜ਼ਰਾਂ 'ਚ ਅਸੀਂ ਧੋਖਾ ਦੇ ਦੇਵਾਂਗੇ, ਆਪਣੇ ਆਪ ਨੂੰ ਪਾਕ ਦਾਮਨ ਸੱਚਾ ਸਾਬਤ ਕਰ ਦੇਵਾਂਗੇ, ਅੱਖਾਂ ਦਾ ਧੋਖਾ ਦਿਖਾ ਕੇ, ਕਿਸੇ ਨੂੰ ਪੈਸੇ ਦੀ ਲਾਲਚ ਦੇ ਕੇ ਆਪਣੇ ਆਪ ਦਾ ਕਰ ਲਾਂਗੇ, ਕਿਸੇ ਨੂੰ ਅਹੁਦੇ ਦੇ ਕੇ ਆਪਣੇ ਆਪ ਦਾ ਕਰ ਲਾਂਗੇ, ਕਿਸੇ ਨੂੰ ਹੋਰ ਲਾਲਚ ਦੇ ਕੇ ਆਪਣੀ ਗਵਾਹੀ ਤਿਆਰ ਕਰ ਲਵਾਂਗੇ। ਪਰ ਰੱਬ ਜਿਹੜਾ ਦਿਲਾਂ ਦੇ ਭੇਤ ਵੀ ਜਾਣਦਾ ਹੈ, ਨੀਅਤਾਂ ਵੀ ਜਾਣਦਾ ਹੈ ਕਿ ਅਗਰ ਕਿਸੇ ਨੇ ਅਮਲ ਕੀਤਾ ਹੈ ਤੇ ਇਹਦੀ ਨੀਅਤ ਕੀ ਸੀਗੀ, ਦਿਖਾਵੇ ਦੀ ਸੀਗੀ ਜਾਂ ਮੇਰੀ ਖੁਸ਼ੀ ਸੀਗੀ। ਜਿਹੜਾ ਉਹਦੀ ਬਾਰਗਾਹ 'ਚ ਸੱਚਾ ਤੇ ਖਰਾ ਹੈ ਨਾ, ਉਹੀ ਬੰਦਾ ਕਾਮਯਾਬ। ਬਹੁਤ ਹੀ ਵਧੀਆ ਕਥਾ ਸੀ। ਅਗਰ ਤੁਹਾਨੂੰ ਇਹ ਕਥਾ ਕੈਂਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।